ਇਹ ਮੇਰੇ ਫੈ ਮੈਂ ਤਾਂ ਵਾਕੂ ਨਾ ਕਰਾਂਦਾ ਇਹਦਾ ਕੁਝ ਵੀ ਆ ਨਹੀਂ ਦੇਖੋ ਬਹੁਤ ਮਰੇ ਕੇ ਲੱਗ ਰਹੇ ਬੋਨ ਜਾ ਅਜੀਬਾਈ ਅਜੀਬਾ ਜਾ ਜਾ ਹਾਈ ਕੋਸਤ ਰਹਿ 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 ਜਾ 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 ਉਹ ਉਹ ਦਿਲ ਤਾਂ ਵੀ ਆਉਂਦੀ ਨਹੀਂ ਨਾ ਮੈਨੂੰ ਪਤਾ ਹੈ ਕਿ ਉਹ ਇਹ ਇਹਨੂੰ ਤਾਂ ਬੇਟਾ ਸਭ ਤੋਂ ਪਹਿਲਾਂ ਤਾਂ ਪ੍ਰਮਾਤਮਾ ਦਾ ਸ਼ੁਕਰੀਆ ਹੀ ਅਦਾ ਕਰਦੇ ਹਾਂ ਨਾ ਕਰੋੜਾਂ ਲੋਕਾਂ ਦੀਆਂ ਦੁਆਵਾਂ ਨੂੰ ਸੁਣ ਕੇ ਵੈਗਰੂ ਨੇ जख्मਾਂ ਤੇ ਕਾਪਾ ਕਹਿ ਸਕਦੇ ਮਲਮ ਲਾਈ ਹੈ ਇੱਕ ਛੋਟੀ ਜੀ ਅਮੀਦ ਦੀ ਕਿਰਨ ਹੈ ਜਿਹੜੀ ਉਹ ਦਿੱਤੀ ਹੈ ਇਹਦੇ ਸਹਾਰੇ ਜਿਹੜਾ ਬੁਢਾਪਾ ਕੱਟ ਲਾਂਗੇ ਆਪਣਾ ਤੇ ਬਿਨਾਂਲਾ ਤੋਂ ਥੋੜਾ ਜਿਹਾ ਇੰਨੇ ਵੱਡੇ ਇਨਸੀਡੈਂਟ ਤੋਂ ਮਗਰੋਂ ਸੰਭਲਣਾ ਬਹੁਤ ਔਖਾ ਹੋ ਜਾਂਦਾ ਹੈ। ਪਰੰਤੂ ਫਿਰ ਵੀ ਮੈਂ ਆਪਣੇ ਆਪ ਨੂੰ ਵਿਜ਼ੀ ਰੱਖਿਆ ਪ੍ਰਮਾਤਮਾ ਦੇ ਚਰਨਾਂ 'ਚ ਸਿਰ ਰੱਖਿਆ ਵੀ ਕਿਸ ਨਾ ਕਿਸੇ ਤਰ੍ਹਾਂ ਕੋਈ ਰਸਤਾ ਦਿਖਾਉ ਉਹਨਾ ਤਾਂ ਵਾਇਗਰੂ ਨੇ ਮਿਹਰ ਕੀਤੀ ਪਰ ਮੈਂ ਤੁਹਾਡੇ ਮਾਧਮ ਦੇ ਨਾਲ ਸਾਰੀ ਆਵਾਮ ਦਾ ਵਿਚ ਪਰਦੇ ਵਿੱਚੋਂ ਇਹਨਾਂ ਲੋਕਾਂ ਨੇ ਇੰਨੀ ਗੁਰੂ ਘਰਾਂ ਚ ਜਾ ਜਾ ਕੇ ਆਪੋ ਆਪਣੇ ਇਸ਼ਟ ਦੇ ਕੋਲ ਜਾ ਜਾ ਕੇ ਅਰਦਾਸਾਂ ਕੀਤੀਆਂ ਸ਼ੋਦੀਪ ਸਿੱਧੂ ਦੇ ਦਵਾਰਾਂ ਆਉਂਦੀਆਂ ਮੰਨਤਾ ਮੰਨੀਆਂ ਸਾਰਿਆਂ ਨੇ ਆਮਾਲ ਕਦੇ ਕਬੂਲ ਕਰਦੇ ਹੋਏ ਕਾਲ ਆਪਨ ਬਹੁਤ ਵੱਡੀ ਦਾਤ ਦਿੱਤੀ ਹੈ ਸਾਰੇ ਸੰਸਾਰ ਦੇ ਵਾਸੀਆਂ ਦਾ ਸਭ ਤੋਂ ਵੱਧ ਵਾਹਿਗੁਰੂ ਅਕਾਲ ਪੁਰਖ ਦਾ ਸ਼ੁਕਰੀਆ ਦਾ। ਹਾਲਾਤ ਠੀਕ ਨੇ ਮਾਤਾ ਜੀ ਬੱਚੇ ਦੇ। ਬੱਚਾ ਕਿਵੇਂ ਠੀਕ ਐ? ਸਭ ਨੰਬਰਸ ਨੇ। ਮਾਤਾ ਜੀ। ਬੱਚਾ ਤੰਦਰੁਸਤ ਨੇ। ਹਾਂ ਬਿਲਕੁਲ ਠੀਕ ਨੇ। ਆਪਰੇਟ ਹੋਇਆ ਕਰਕੇ ਥੋੜਾ 2-4 ਦਿਨ ਰਿਕਵਰ ਹੋਣ ਦਾ ਲੱਗੇ ਜਾਂਦੇ ਨੇ ਤੇ ਬੱਚਾ ਬਿਲਕੁਲ ਤੰਦਰੁਸਤ ਐ। ਹਾਲੇ ਤੱਕ ਤਾਂ ਕੋਈ ਪ੍ਰੋਬਲਮ ਨਹੀਂ ਐ। ਵਾਿਕ ਰੁਕੇ ਮੇਰ ਕਰੇ। ਕੱਲੀ ਕੱਲ ਪਿੰਡ ਜਿਹੜਾ ਕਿ ਦੀਵਾਲੀ ਦਾ ਮਾਹੌਲ ਸੀਗਾ ਕਿਵੇਂ ਦੇਖਦੇ ਹੋ? ਕੱਲ ਲੋਕਾਂ 'ਚ ਬੜਾ ਹੀ ਉਤਸ਼ਾਹ ਸੀਗਾ, ਖੁਸ਼ੀ ਮਨਾ ਰਹੀ ਸੀ। ਵੈਸੇ ਮੇਰਾ ਜਿਹੜਾ ਮੇਰਾ ਸੋਚਣਾ ਇਹ ਸੀ ਵੀ ਮੈਂ ਤਾਂ ਪਰਮਾਤਮਾ ਦੇ ਚਰਨਾਂ 'ਚ ਸਿਰ ਨਮੋਣ ਤੋਂ ਇਲਾਵਾ ਹਨਾ ਮੈਨੂੰ ਇਹ ਲੱਗਦਾ ਸੀ ਵੀ ਕਿਸੇ ਨੂੰ ਚੁਭੇ ਨਾ ਹਨਾ ਵੀ ਆਪਾਂ ਇੰਨਾ ਜ਼ਿਆਦਾ ਪਰੰਤੂ ਫਿਰ ਵੀ ਲੋਕਾਂ ਨੇ ਐਕਸਾਈਟਮੈਂਟ ਹੈ ਉਹ ਕਨੇ ਵੀ ਅਸੀਂ ਤਾਂ ਆਪਣੇ ਤਰੀਕੇ ਨਾਲ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਹਨਾ ਮੈਨੂੰ ਇਸ ਵੀ ਜਿੰਨਾ ਆਪਾਂ ਡਿਸਪੈਂਸ ਕਰੇ ਕਿ ਜਿੰਨਾ ਘੱਟ ਤੋਂ ਘੱਟ ਹਨਾ ਵੀ ਆਪਾਂ ਖੁਸ਼ੀ ਮਨਾਵਾਂਗੇ ਪਰੰਤੂ ਥੋੜਾ ਜਿਹਾ ਮੈਨੂੰ ਮੇਰੇ ਸੁਭਾਅ ਦਾ ਪਤਾ ਹੀ ਹੈ ਮੈਂ ਥੋੜਾ ਜਿਹਾ ਨਿਮਰਤਾ ਨਾਲ ਚੱਲ ਕੇ ਰਹਿੰਦਾ ਹਾਂ ਪਰ ਫਿਰ ਵੀ ਲੋਕਾਂ ਨੇ ਕਿੰਨਾ ਗਿੱਧਾ ਪੰਗੜਾ ਹਨਾ ਆਪਾਂ ਉਹਨਾਂ ਦੇ ਮਨ ਜੇ ਮੈਂ ਵੀ ਕੋਈ ਖੁਸ਼ੀ ਪ੍ਰਗਟ ਕਰ ਸਕਦਾ ਸੀ ਹਰੇਕ ਦਾ ਆਪਣਾ ਮਨ ਹੁੰਦਾ ਤਾਂ ਉਹਨਾਂ ਨੇ ਕੀਤੀ ਵਧੀਆ ਲੱਗਿਆ ਸਾਰਿਆਂ ਨੇ ਕੋਈ ਮੈਸੇਜ ਦੇਣਾ ਤੁਹਾਨੂੰ ਆਪਾਂ ਤੋਂ ਬਚਨ ਵਾਸਤੇ ਜਿਹੜੇ ਲੋਕ ਸੋਸ਼ਲ ਮੀਡੀਆ 'ਚ ਆਪਾਂ ਆਉਂਦੇ ਨਹੀਂ ਮੈਂ ਹਾਂ ਮੈਂ ਦੇਖੋ ਮੈਂ ਉਹਨਾਂ ਨੂੰ ਪੱਤਰਕਾਰ ਤਾਂ ਨਹੀਂ ਗਿਆ ਸਾਰਾ ਕਿਉਂਕਿ ਪੱਤਰਕਾਰ ਦਾ ਕਾਫੀ ਡੈਰਾ ਹੁੰਦਾ ਹੈ ਨੌਲੇਜ ਹੁੰਦੀ ਹੈ ਉਹ ਕਦੇ ਇੰਨਾ ਨੀਮਾ ਨਹੀਂ ਡਿਗਦਾ ਕਦੇ ਵੀ ਪਰੰਤੂ ਜਿਵੇਂ ਸੋਸ਼ਲ ਮੀਡੀਆ ਦੇ ਖਬਰਾਂ ਲਾਈਆਂ ਨੇ ਕਈਆਂ ਨੇ ਲਿਖਿਆ ਮਾਤਾ ਚਰਨ ਕੌਰ ਦਾ ਦਿਹਾਂਤ ਹੋ ਗਿਆ ਬਾ ਮਤਲਬ ਤੁਸੀਂ ਖਬਰ ਦਾ ਟਾਈਟਲ ਤਾਂ ਇਦਾਂ ਦਾ ਦਿਓ ਨਾ ਜਿਉਂ ਤੂੰ ਜ਼ਿੰਦਗੀ ਦੀ ਆਸ ਬਣਿਆ ਤੁਸੀਂ ਮਤਲਬ ਇੰਨੀ ਡੀਮੋਰਲ ਤੁਸੀਂ ਤੁਹਾਨੂੰ ਇਹ ਨਹੀਂ ਪਤਾ ਵੀ ਇਸ ਪਰਿਵਾਰ ਦੀ ਕਿੰਨੀ ਫੈਨ ਫਾਲੋਇੰਗ ਹੈ ਕਿੰਨੇ ਲੋਕ ਪਿਆਰ ਕਰਦੇ ਨੇ ਸ਼ੋਦੀਪ ਹਣਾ ਜੇ ਤੁਸੀਂ ਉਹਦੀ ਮਾਂ ਦੀ ਮੌਤ ਬਾਰੇ ਖਬਰ ਫਲਾਉਂਗੇ ਜਦ ਕਿ ਹੈ ਨਹੀਂ ਨਾ ਜੇ ਕਿ ਲਿਨਸੀ ਹੋਵੇ ਤਾਂ ਫਿਰ ਵੀ ਕਹਿੰਦਾ ਮੈਂ ਤਾਂ ਇਦਾਂ ਦੀ ਖਬਰਾਂ ਫਲੇਈ ਜਾਂ ਨਾ ਸਾਡੇ ਸੀਐਮ ਦੀ ਫੋਟੋ ਲਾ ਕੇ ਮਾਤਾ ਜਾਏਗੀ ਜੇਲ੍ਹ ਪਹੀ ਕਿਉਂ ਕੀ ਕਰਤਾ ਉਹਨੇ ਮੈਨੂੰ ਐਦਾਂ ਦੇ ਇਹ ਕੋਈ ਸੋਸ਼ਲ ਮੀਡੀਆ ਵਾਲੀ ਗੱਲ ਨਹੀਂ ਹੈਗੀ ਮੈਨੂੰ ਆਪਾਂ ਚੌਥੇ ਥਾਂਵਾਂ ਵੱਜੂ ਜਾਣੇ ਜਾਂਦੇ ਆ ਆਪਾਂ ਨੂੰ ਲੋਕਾਂ ਲਈ ਸਹੂਲਤ ਦੇਣੀ ਪੈਂਦੀ ਹੈ ਨਾ ਕਿ ਉੱਥੇ ਆਪਾਂ ਹਵਾਵਾ ਫਲਾ ਕੇ ਕੋਈ ਨਾ ਕੋਈ ਛੁੱਟੀ ਕਦੋਂ ਤੱਕ ਛੁੱਟੀ ਕਦੋਂ ਤੱਕ ਮਿਲਦੀ ਛੁੱਟੀ ਮਾਦੀ ਨੂੰ ਕਦੋਂ ਤੱਕ ਮਿਲਦੀ ਛੁੱਟੀ ਬੇਟਾ ਮੇ ਵੀ 4-5 ਦਿਨ ਤਾਂ ਲੱਗੀ ਜਾਂਦੀ